ਸਾਢੇ ਤਿੰਨ ਸੌ ਤੋਂ ਵੱਧ ਲੋਕਾਂ ਨੂੰ ਲੈ ਕੇ ਜਾ ਰਹੀ ਕਿਸ਼ਤੀ ਅੱਧੀ ਰਾਤ ਨੂੰ ਸਮੁੰਦਰ ਦੇ ਵਿਚਾਲੇ ਡੁੱਬ ਜਾਂਦੀ ਹੈ ਤੇ ਸੱਤ ਲੋਕਾਂ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabarwaale T V ਤੇ ਮੈਂ ਤੁਹਾਡੇ ਨਾਲ ਭਾਗਿਸ਼ਰੀ। ਬੇਹੱਦ ਹੀ ਮੰਦਭਾਗੀ ਖਬਰ ਆ ਰਹੀ ਹੈ ਕਿ ਅੱਧੀ ਰਾਤ ਨੂੰ ਸਮੁੰਦਰ ਦੇ ਵਿਚਾਲੇ ਕਿਸ਼ਤੀ ਡੁੱਬ ਜਾਂਦੀ ਹੈ। ਸਾਢੇ ਤਿੰਨ ਸੌ ਤੋਂ ਵੱਧ ਲੋਕਾਂ ਨੂੰ ਲੈ ਕੇ ਜਾ ਰਹੀ ਸੀਗੀ ਇਹ ਕਿਸ਼ਤੀ ਤੇ ਹਜੇ ਤੱਕ ਸੱਤ ਲੋਕਾਂ ਦੀ ਮੌਤ ਹੋਣ ਦੀ ਜਿਹੜੀ ਕਿ ਖਬਰ ਸਾਹਮਣੇ ਆ ਰਹੀ ਹੈ। ਤਾਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੱਜ ਜੋ ਕਿ ਸਤੱਤਰਵਾਂ ਗਣਤੰਤਰ ਦਿਵਸ ਮਨਾਇਆ ਜਾ ਰਿਹਾ ਹੈ ਤੇ ਅੱਜ ਦੇ ਦਿਨ ਇਹ ਖਬਰ ਆਉਣਾ ਬੇਹੱਦ ਮੰਦਭਾਗਾ ਦੱਸਿਆ ਜਾ ਰਿਹਾ ਹੈਗਾ। ਤੁਹਾਨੂੰ ਦੱਸ ਦਈਏ ਕਿ phillipines ਤੋਂ ਇੱਕ ਬੇਹੱਦ ਜੋ ਕਿ ਮੰਦਭਾਗੀ ਖਬਰ ਆ ਰਹੀ ਹੈ, ਜਿੱਥੇ ਸਾਢੇ ਤਿੰਨ ਸੌ ਤੋਂ ਵੱਧ ਲੋਕਾਂ ਨੂੰ ਲੈ ਕੇ ਜਾ ਰਹੀ ਇੱਕ ਕਿਸ਼ਤੀ ਅੱਧੀ ਰਾਤ ਨੂੰ ਸਮੁੰਦਰ ਦੇ ਵਿਚਾਲੇ ਡੁੱਬ ਗਈ ਹੈ। ਇਸ ਹਾਦਸੇ ਦੇ ਵਿੱਚ ਹੁਣ ਤੱਕ ਸੱਤ ਲਾਸ਼ਾਂ ਵੀ ਬਰਾਮਦ ਕੀਤੀਆਂ ਗਈਆਂ ਨੇ, ਜਦਕਿ ਬਚਾਅ ਕਰਮੀਆਂ ਨੇ ਦੋ ਸੌ ਪੰਦਰਾਂ ਯਾਤਰੀਆਂ ਨੂੰ ਸੁਰੱਖਿਅਤ ਬਚਾ ਕੇ ਬਾਹਰ ਵੀ ਕੱਢ ਲਿਆ ਗਿਆ। ਹਾਦਸੇ ਦਾ ਸ਼ਿਕਾਰ ਹੋਈ ਕਿਸ਼ਤੀ ਦਾ ਨਾਂ ਐਮ ਵੀ ਤ੍ਰੇਸ਼ਾ ਕ੍ਰਿਸਟੀਨ ਥ੍ਰੀ ਹੈ, ਜੋ ਕਿ ਮਾਲ ਅਤੇ ਯਾਤਰੀਆਂ ਨੂੰ ਲੈ ਕੇ ਜਾਣ ਵਾਲੀ ਇੱਕ ਜੋ ਕਿ ਇੰਟਰ ਕੰਟੀਨੈਂਟਲ ਫੈਰੀ ਹੈ। ਹਾਦਸੇ ਸਮੇਂ ਕਿਸ਼ਤੀ ਦੇ ਵਿੱਚ ਕੁੱਲ ਤਿੰਨ ਸੌ ਬੱਤੀ ਯਾਤਰੀ ਅਤੇ ਚਾਲਕ ਦਲ ਦੇ ਸਤਾਈ ਮੈਂਬਰ ਸਵਾਰ ਸਨ। ਇਹ ਕਿਸ਼ਤੀ ਜ਼ੈਂਬੋਆਗਾ ਬੰਦਰਗਾਹ ਤੋਂ ਸੁਲੂ ਪ੍ਰਾਂਤ ਦੇ ਦੱਖਣੀ ਜੋਲੋ ਟਾਪੂ ਦੇ ਵੱਲ ਜਾ ਰਹੀ ਸੀਗੀ ਤੇ ਇਹ ਹਾਦਸਾ ਜੋ ਕਿ ਬਾਸੀਲਾਂਤ ਪ੍ਰਾਂਤ ਦੇ ਤੱਟ ਦੇ ਨੇੜੇ ਵਾਪਰਿਆ ਹੈਗਾ। ਤੇ ਹਾਦਸੇ ਦੀ ਜਾਣਕਾਰੀ ਦਿੰਦੇ ਹੋਏ ਅਧਿਕਾਰੀਆਂ ਨੇ ਦੱਸਿਆ ਹੈਗਾ ਕਿ ਕਿਸ਼ਤੀ ਦੇ ਵਿੱਚ ਤਕਨੀਕੀ ਖਰਾਬੀ ਆਉਣ ਦੇ ਕਾਰਨ ਇਸ ਜੋ ਕਿ ਇਸ ਦਾ ਸੰਤੁਲਨ ਵਿਗੜ ਜਾਂਦਾ ਹੈਗਾ ਤੇ ਇਹ ਸਮੁੰਦਰ ਦੇ ਵਿਚਾਲੇ ਡੁੱਬ ਜਾਂਦੀ ਹੈ। ਤਾਂ ਫਿਲੀਪੀਨ ਕੋਸਟ ਗਾਰਡ ਅਤੇ ਜਲ ਸੈਨਾ ਦੇ ਵੱਲੋਂ ਸਾਂਝੇ ਤੌਰ ਦੇ ਉੱਤੇ ਖੋਜ ਅਤੇ ਬਚਾਅ ਮੁਹਿੰਮ ਜਿਹੜੀ ਕਿ ਚਲਾਈ ਜਾ ਰਹੀ ਹੈ। ਤਾਂ ਦੱਸ ਦਈਏ ਕਿ ਬਾਸੀਲਾਨ ਦੇ ਗਵਰਨਰ ਸੁਜੀਵ ਹਾਤਾਮਨ ਨੇ ਦੱਸਿਆ ਹੈਗਾ ਕਿ ਬਚਾਏ ਗਏ ਯਾਤਰੀਆਂ ਅਤੇ ਮ੍ਰਿਤਕਾਂ ਦੀ ਲਾਸ਼ਾਂ ਨੂੰ ਸੂਬੇ ਦੀ ਰਾਜ ਜੋ ਕਿ ਰਾਜਧਾਨੀ ਜੋ ਕਿ ਇਸਾਬੇਲਾ ਲਿਆਂਦਾ ਗਿਆ ਹੈ। ਦੱਸਿਆ ਗਿਆ ਰਿਹਾ ਹੈਗਾ ਕਿ phillipines ਦੇ ਵਿੱਚ ਸਮੁੰਦਰੀ ਹਾਦਸੇ ਅਕਸਰ ਵਾਪਰਦੇ ਰਹਿੰਦੇ ਨੇ, ਜਿਨ੍ਹਾਂ ਦੇ ਮੁੱਖ ਕਾਰਨ ਜਿਵੇਂ ਕਿ ਤੂਫਾਨ, ਕੁਦਰਤੀ ਆਫਤ ਵੀ ਕਹਿ ਸਕਦੇ ਹਾਂ ਇਸ ਨੂੰ, ਤੂਫਾਨ, ਕਿਸ਼ਤੀਆਂ ਦੀ ਮਾੜੀ ਸਾਂਭ ਸੰਭਾਲ ਤੇ ਸਮਰੱਥਾ ਤੋਂ ਵੱਧ ਜਿਹੜੇ ਕਿ ਲੋਕ ਇਸ ਦੇ ਵਿੱਚ ਹੁੰਦੇ ਨੇ। ਤਾਂ ਬੇਹੱਦ ਮੰਦਭਾਗੀ ਇਹ ਖਬਰ ਸਾਹਮਣੇ ਆ ਰਹੀ ਹੈ ਤੇ ਹਜੇ ਵੀ ਰੈਸਕਿਊ ਆਪਰੇਸ਼ਨ ਜਾਰੀ ਹੈਗਾ। ਜਲ ਸੈਨਾ ਜਿਹੜੀ ਕਿ ਲੱਗੀ ਹੋਈ ਹੈ ਹੋਰ ਵੀ ਲੋਕਾਂ ਨੂੰ ਬਚਾਉਣ ਦੇ ਲਈ। ਤਾਂ ਸਮੁੰਦਰ ਦੇ ਵਿਚਾਲੇ ਸਾਢੇ ਤਿੰਨ ਸੌ ਤੋਂ ਵੱਧ ਲੋਕਾਂ ਨੂੰ ਲੈ ਕੇ ਜਾ ਰਹੀ ਇਹ ਕਿਸ਼ਤੀ ਅਚਾਨਕ ਜਿਹੜੀ ਕਿ ਡੁੱਬ ਜਾਂਦੀ ਹੈ ਬੀਤੀ ਰਾਤ ਨੂੰ ਹੀ। ਤਾਂ ਲੋਕਾਂ ਦੇ ਵਿੱਚ ਕਹਿ ਸਕਦੇ ਹਾਂ ਵੀ ਉੱਥੇ ਦੀ ਲੋਕਾਂ ਦੇ, phillipines ਦੀ ਲੋਕਾਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਬਣਿਆ ਹੋਏਗਾ। ਹਾਲਾਂਕਿ ਉਧਰ ਦੇ ਗਵਰਨਰ ਦਾ ਕਹਿਣਾ ਹੈਗਾ ਕਿ ਅਜਿਹੀ ਅਜਿਹੇ ਹਾਦਸੇ ਜਿਹੜੇ ਕਿ ਵਾਪਰਦੇ ਰਹਿੰਦੇ ਨੇ, ਪਰ ਬੇਹੱਦ ਹੀ ਮੰਦਭਾਗੀ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਸੱਤ ਲੋਕਾਂ ਦੀ ਮੌਤ ਹੋ ਜਾਂਦੀ ਹੈ ਤੇ ਜਦਕਿ ਦੋ ਸੌ ਪੰਦਰਾਂ ਯਾਤਰੀਆਂ ਨੂੰ ਸੁਰੱਖਿਅਤ ਬਚਾ ਕੇ ਬਾਹਰ ਕੱਢ ਲਿਆ ਗਿਆ।